ਤਨ ਬਸੰਤੀ ਹੋਣ ਦੇ ਬਾਵਜੂਦ ਵੀ, ਤਨ ਬਸੰਤੀ ਹੋਣ ਦੇ ਬਾਵਜੂਦ ਵੀ, ਛਾਈ ਰਹਿੰਦੀ ਹੈ ਪਤਝੜ ਕਈ ਵਾਰ ਮਨ ਤੇ। ਬੁੱਲਾਂ ਤੇ ਮੁਸਕਰਾਹਟ ਦੇ ਫੁੱਲ ਹੁੰਦਿਆਂ ਵੀ, ਨੈਣਾਂ ਵਿੱਚ ਨਹੀਂ ਆਉਂਦਾ ਖੁਸ਼ਬੂਆਂ ਦਾ ਖੁਮਾਰ। ਮਨ ਤਰਲੋ ਮੱਛੀ ਹੋਇਆ ਰਹਿੰਦਾ ਬਸੰਤ ਰੁੱਤ ਹੰਢਾਉਣ ਲਈ, ਖੋਇਆ ਰਹਿੰਦਾ ਕਲਪਨਾ ਦੇ ਸੰਸਾਰ ਵਿੱਚ। ਜ਼ਿਹਨ ਕਦੇ ਸਰਸ਼ਾਰ ਹੁੰਦਾ, ਕਦੇ ਉਦਾਸ ਹੁੰਦਾ, ਕਦੇ ਮਨ ਬੇ ਯਕੀਨ ਹੁੰਦਾ, ਕਦੇ ਆਸਵੰਦ ਹੁੰਦਾ। ਬਸ ਇਸੇ ਤਰ੍ਹਾਂ ਬਹਾਰਾਂ ਜ਼ਿੰਦਗੀ 'ਚ ਆਉਂਦੀਆਂ ਰਹੀਆਂ ਪਤਝੜ ਬਣ ਕੇ। ਬਸ ਇਸੇ ਤਰ੍ਹਾਂ ਬਹਾਰਾਂ ਜ਼ਿੰਦਗੀ 'ਚ ਆਉਂਦੀਆਂ ਰਹੀਆਂ ਪਤਝੜ ਬਣ ਕੇ, ਤੇ ਖਹਿੰਦੀਆਂ ਰਹੀਆਂ ਤਨ ਮਨ ਨਾਲ। ਇਨਸਾਨ ਤਨ ਨੂੰ ਤਾਂ ਬਸੰਤੀ ਰੰਗ 'ਚ ਕਰ ਲੈਂਦਾ, ਪਰ ਮਨ ਨੂੰ ਬਸੰਤ ਕਰਨ ਲਈ ਕਿਸੇ ਆਪਣੇ ਦਾ ਸਾਥ ਭਾਲਦਾ, ਯਾਦਾਂ ਦੇ ਦੀਪ ਬਾਲਦਾ। ਤਨਹਾਈ ਦੇ ਜੰਗਲ 'ਚ ਭਟਕਦੇ ਹੋਣ ਦੇ ਬਾਵਜੂਦ ਵੀ, ਅੱਖਾਂ 'ਚ ਸਜਾ ਕੇ ਰੱਖਦਾ ਵਿਸਮਾਦੀ ਵਸਲ ਦੇ ਸੁਪਨੇ, ਤੇ ਲੱਭਦਾ ਹੈ ਇਹ ਹਮਸਫ਼ਰ, ਤੇ ਲੱਭਦਾ ਹੈ ਇਹ ਹਮਸਫ਼ਰ, ਸਾਰੀ ਦੁਨੀਆ ਤੋਂ ਬੇਖਬਰ, ਦਿਲ ਦਾ ਹਮਰਾਜ਼ ਕੋਈ ਹਮਸਾਜ਼, ਜਿਸ ਕੋਲ ਬੈਠ ਫੋਲਿਆ ਜਾਵੇ ਆਪਾ, ਜਿਸ ਕੋਲ ਬੈਠ ਫੋਲਿਆ ਜਾਵੇ ਆਪਾ, ਹੱਸਿਆ ਖੇਡਿਆ ਜਾਵੇ ਦੋ ਘੜੀਆਂ, ਹੱਸਿਆ ਖੇਡਿਆ ਜਾਵੇ ਦੋ ਘੜੀਆਂ।